ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਜੁੜ ਬੈਠ ਹਾਜ਼ਰੀ ਭਰ ਰਹੇ ਔਰ ਆ ਰਹੇ ਪਿਆਰੇ ਸਤਸੰਗੀ ਜਨੋ, ਆਓ ਸਾਰੇ ਰਲ ਮਿਲ ਕੇ ਕੁਝ ਸਮਾਂ ਹਰ ਰੋਜ਼ ਦੀ ਤਰ੍ਹਾਂ ਗੁਰਬਾਣੀ ਸ਼ਬਦ ਵਿਆਖਿਆ ਵਿਚਾਰ ਦੇ ਨਾਲ ਕਥਾ ਦੇ ਰੂਪ ਵਿੱਚ ਜੁੜਨ ਦਾ ਯਤਨ ਕਰੀਏ। ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਹਾਜ਼ਰੀ ਭਰ ਰਹੇ ਹਾਂ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਇਹ ਗੁਰੂ ਸਾਹਿਬ ਜੀ ਦਾ ਸਾਨੂੰ ਸਪਸ਼ਟ ਉਪਦੇਸ਼ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਇਹ ਗੁਰੂ ਜੀ ਸਾਨੂੰ ਹੁਕਮ ਕਰਦੇ ਨੇ ਵੀ ਜੋ ਗੁਰੂ ਦਾ ਸਿੱਖ ਅਖਵਾਉਂਦਾ ਹੈ, ਉਹਦਾ ਫਰਜ਼ ਬਣਦਾ ਹੈ ਅੰਮ੍ਰਿਤ ਵੇਲੇ ਉੱਠ ਕੇ ਪਰਮੇਸ਼ਰ ਦੀ ਆਰਾਧਨਾ ਕਰਨੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜਿਹੜਾ ਵੀ ਸਿੱਖ ਅਖਵਾਉਂਦਾ ਹੈ ਆਪਣੇ ਆਪ ਨੂੰ, ਸੋ ਭਲਕੇ ਉੱਠ ਹਰ ਨਾਮ ਧਿਆਏ। ਭਲਕਾ ਵੇਲਾ ਹੁੰਦਾ ਸਵੇਰ ਦਾ ਅੰਮ੍ਰਿਤ ਵੇਲਾ। ਰਾਤ ਬਾਰਾਂ ਵਜੇ ਤੋਂ ਬਾਅਦ ਭਲਕਾ ਸਮਾਂ ਸ਼ੁਰੂ ਹੋ ਜਾਂਦਾ ਹੈ। ਦੋ ਵਜੇ, ਢਾਈ ਵਜੇ, ਤਿੰਨ ਵਜੇ, ਜਦੋਂ ਵੀ ਜਾਗ ਆ ਜੇ ਉਦੋਂ ਹੀ ਰੱਬ ਦੀ ਯਾਦ ਵਿੱਚ ਜੁੜਨਾ, ਉਹਨੂੰ ਯਾਦ ਕਰਨਾ, ਇਹ ਗੁਰੂ ਜੀ ਨੇ ਸਾਡੇ ਲਈ ਹੁਕਮ ਕੀਤਾ ਹੈ। ਇਸ ਕਰਕੇ ਜੋ ਜੋ ਪ੍ਰਾਣੀ ਅੰਮ੍ਰਿਤ ਵੇਲੇ ਜਾਗ ਕੇ ਪਰਮੇਸ਼ਰ ਦੀ ਸੰਗਤ ਵਿੱਚ ਜੁੜਦੇ ਨੇ, ਉਹਨਾਂ ਨੂੰ ਮਹਾਰਾਜ ਕਹਿੰਦੇ ਵੱਡੇ ਭਾਗਾਂ ਵਾਲੇ ਹਨ, ਨਹੀਂ ਤਾਂ ਭਾਗਾਂ ਤੋਂ ਹੀਣੇ ਭਰਮ ਚੋਟਾਂ ਖਾਵੈ। ਉਹ ਦੁਨੀਆ ਵਿੱਚ ਭਰਮ ਦੇ ਹੀ ਰਹਿੰਦੇ ਨੇ ਤੇ ਮੂੰਹ ਦੀਆਂ ਮਾਰਾਂ ਖਾਂਦੇ ਨੇ, ਹਰ ਵੇਲੇ ਚੋਟਾਂ ਖਾਂਦੇ ਨੇ, ਭਾਵ ਦੁਖੀ ਹੁੰਦੇ ਨੇ। ਇਸ ਲਈ ਆਓ ਯਤਨ ਕਰੀਏ, ਜਿੰਨਾ ਸਮਾਂ ਮਿਲੇ ਗੁਰੂ ਕੇ ਚਰਨਾਂ ਵਿੱਚ ਜ਼ਰੂਰ ਜੁੜੀਏ, ਤਾਂ ਕਿ ਸਾਡਾ ਮਨੁੱਖਾ ਜਨਮ ਸਫਲਾ ਹੋ ਸਕੇ। ਜੋ ਮੇਨ ਕੰਮ ਹੈ ਸਾਡਾ ਦੁਨੀਆ ਵਿੱਚ ਆਉਣ ਦਾ, ਮਨੁੱਖ ਜਨਮ ਲੈ ਕੇ, ਉਹ ਹੋ ਸਕੇ। ਬਾਕੀ ਦੇ ਜਿਹੜੇ ਦੁਨੀਆ ਵਾਲੇ ਕੰਮ ਨੇ, ਇਹ ਤਾਂ ਇੱਕ ਸਹਾਇਕ ਨੇ ਜ਼ਿੰਦਗੀ ਗੁਜ਼ਾਰਨ ਵਾਸਤੇ। ਘਰ ਬਣਾਉਣਾ, ਜ਼ਮੀਨਾਂ ਜਾਇਦਾਦਾਂ ਜੋੜਨੀਆਂ, ਪੈਸਾ ਇਕੱਠਾ ਕਰਨਾ, ਇਹ ਤਾਂ ਸਾਡੀ ਸਹਾਇਤਾ ਕਰਦੇ ਨੇ, ਸਹਾਇਕ ਨੇ ਸਾਡੇ।
ਅਸਲ ਵਿੱਚ ਇਹ ਮੂਲ ਨਹੀਂ ਹੈ, ਇਹ ਸੱਚ ਨਹੀਂ ਹੈ। ਇਹ ਤਾਂ ਕੁਝ ਸਮੇਂ ਲਈ ਮਹਾਰਾਜ ਕਹਿੰਦੇ, ਸੁਮਹਿ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ। ਐ ਮੂਰਖ ਬੰਦੇ, ਇਹ ਵਸਤੂਆਂ ਤੇਰੀਆਂ ਨਹੀਂ, ਇਹ ਤਾਂ ਕੁਝ ਸਮੇਂ ਲਈ ਤੈਨੂੰ ਵਰਤਣ ਵਾਸਤੇ ਮਿਲੀਆਂ ਨੇ ਤੇ ਇਹਨਾਂ ਨੂੰ ਜਮ੍ਹਾਂ ਕਰਕੇ ਰੱਖ, ਇਹਨਾਂ ਨੂੰ ਨਾਲ ਨਾਲ ਰੱਖ, ਘਰ ਵੀ ਬਣਾ, ਪੈਸਾ ਵੀ ਜੋੜ, ਪਰ ਇਹਨੂੰ ਸੱਚ ਨਾ ਸਮਝ ਲਈਂ। ਸੱਚ ਤਾਂ ਕੇਵਲ ਖਾਟਨ ਕੋ ਹਰ ਨਾਮ ਧਨ। ਸੱਚ ਤਾਂ ਕੇਵਲ ਪਰਮੇਸ਼ਰ ਦਾ ਨਾਮ ਹੈ, ਉਹ ਮੇਨ ਮਨੋਰਥ ਹੈ। ਹਰੀ ਦਾ ਨਾਮ ਇਕੱਠਾ ਕਰਨਾ, ਨਾਮ ਜਪਣਾ ਜਪਾਉਣਾ, ਇਹ ਮੇਨ ਧਨ ਇਹ ਹੈ। ਬਾਕੀ ਦਾ ਤਾਂ ਮਹਾਰਾਜ ਕਹਿੰਦੇ ਦੌਲਤ ਗੁਜਰਾਨ ਹੈ, ਇਹ ਤਾਂ ਗੁਜ਼ਾਰਾ ਕਰਨ ਵਾਸਤੇ, ਜ਼ਿੰਦਗੀ ਗੁਜ਼ਾਰਨ ਵਾਸਤੇ ਇਹ ਵਸਤੂਆਂ ਦੀ ਲੋੜ ਹੈ। ਇਸ ਲਈ ਜਿੱਥੇ ਬਾਹਰ ਦੇ ਕੰਮ ਕਰਦੇ ਹਾਂ ਦੁਨੀਆਦਾਰੀ ਦੇ, ਉੱਥੇ ਨਾਲ ਨਾਲ ਅੰਦਰ ਦਾ ਕੰਮ ਵੀ ਜ਼ਰੂਰੀ ਹੈ। ਜਿਸ ਵਖਰ ਕੋ ਲੈਣ ਤੁਮ ਆਏ ਹੋ, ਸੋ ਪਾਇਓ ਸਤਿਗੁਰ ਪਾਸਾਹੀ। ਗੁਰੂ ਜੀ ਬੜੀ ਦਫਾ ਬਾਣੀ 'ਚ ਇਸ ਗੱਲ ਦਾ ਜ਼ਿਕਰ ਕਰਦੇ ਨੇ, ਭਾਈ ਤੂੰ ਜਿਹੜੀ ਵਸਤੂ ਨੂੰ ਅਸਲ ਵਿੱਚ ਮਨੁੱਖ ਜਨਮ ਬਣ ਕੇ ਲੈਣ ਵਾਸਤੇ ਆਇਆ, ਉਹ ਕੇਵਲ ਤੈਨੂੰ ਗੁਰੂ ਦੀ ਸੰਗਤ ਵਿੱਚੋਂ ਮਿਲ ਸਕਦੀ ਹੈ। ਹੁਣ ਵਸਤੂਆਂ ਅਲੱਗ-ਅਲੱਗ ਨੇ, ਇਸੇ ਤਰ੍ਹਾਂ ਦੁਕਾਨਾਂ ਵੀ ਅਲੱਗ-ਅਲੱਗ ਨੇ। ਜੇ ਹੁਣ ਆਪਾਂ ਕਹੀਏ ਵੀ ਜਿੱਥੇ ਲੋਹੇ ਨੇ ਕੰਮ ਕਰਨਾ ਉੱਥੇ ਸੋਨਾ ਕੰਮ ਕਰ ਜੇ ਨਹੀਂ ਕਰਦਾ। ਹੁਣ ਜਿੱਥੇ ਸੋਨੇ ਨੇ ਕੰਮ ਕਰਨਾ ਉੱਥੇ ਲੋਹਾ ਨਹੀਂ ਕੰਮ ਕਰ ਸਕਦਾ। ਬਸ ਇੰਨਾ ਕੁ ਅੰਤਰ ਹੈ। ਜਿਹੜਾ ਰੱਬ ਦਾ ਨਾਮ ਹੈ ਇਹ ਸੋਨੇ ਨਾਲੋਂ ਵੀ ਅਮੋਲਕ ਹੈ, ਤੇ ਜਿਹੜੀਆਂ ਦੁਨੀਆ ਦੀਆਂ ਦੌਲਤਾਂ ਸੌਲਤਾਂ ਨੇ ਇਹ ਲੋਹੇ ਦੇ ਵਾਂਗ ਨੇ। ਲੋਹੇ ਨੇ ਆਪਣਾ ਕੰਮ ਕਰਨਾ ਹੈ, ਸੋਨੇ ਨੇ ਆਪਣਾ ਕੰਮ ਕਰਨਾ ਹੈ। ਹੁਣ ਸੋਨੇ ਤੋਂ ਬਿਨਾਂ ਭਾਵੇਂ ਦੁਨੀਆ ਦੇ ਵਿੱਚ ਕੋਈ ਗਰੀਬ ਹੈ ਭਾਵੇਂ ਅਮੀਰ ਹੈ, ਚੇਤੇ ਰੱਖਿਓ ਇਸ ਗੱਲ ਨੂੰ, ਕਿਸੇ ਕੋਲੇ ਘਰ ਹੈ ਕਿਸੇ ਕੋਲੇ ਨਹੀਂ ਹੈ, ਜਿਹੜੇ ਟੱਪਰੀਆਂ ਵਿੱਚ ਵੀ ਰਹਿੰਦੇ ਨੇ ਨਾ ਬਾਹਰ, ਉਹਨਾਂ ਕੋਲ ਵੀ ਜਾ ਕੇ ਦੇਖੋ ਸੋਨਾ ਤੇ ਚਾਂਦੀ ਹੈ। ਸੋਨੇ ਤੋਂ ਬਿਨਾਂ ਨਾ ਗਰੀਬ ਦਾ ਨਾ ਅਮੀਰ ਦਾ ਕਿਸੇ ਦਾ ਵੀ ਨਹੀਂ ਸਰਦਾ। ਲੋਹੇ ਬਿਨਾਂ ਸਰ ਸਕਦਾ ਹੈ। ਟੱਪਰੀਆਂ ਵਾਲਿਆਂ ਕੋਲੇ ਲੋਹਾ ਨਹੀਂ, ਲੋਹੇ ਦੀ ਸੱਤ ਨਹੀਂ, ਉਹਨਾਂ ਨੇ ਲੈਂਟਰ ਨਹੀਂ ਪਾਇਆ। ਲੋਹੇ ਤੋਂ ਬਿਨਾਂ ਗਰੀਬੀ ਹੰਢਾਈ ਜਾ ਸਕਦੀ ਹੈ, ਭਾਵ ਦੁਨੀਆ ਦੇ ਵਿੱਚ ਪੈਸੇ ਤੋਂ ਬਿਨਾਂ, ਦੌਲਤਾਂ ਤੋਂ ਬਿਨਾਂ ਜ਼ਿੰਦਗੀ ਹੰਢਾਈ ਜਾ ਸਕਦੀ ਹੈ, ਗਰੀਬੀ ਦਾਵੇ ਵਿੱਚ ਰਹਿ ਕੇ ਜੀਆ ਜਾ ਸਕਦਾ ਹੈ, ਪਰ ਰੱਬ ਦੇ ਨਾਮ ਤੋਂ ਬਿਨਾਂ ਨਹੀਂ ਜੀਆ ਜਾ ਸਕਦਾ।
ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿਤੇ ਵੀ ਆਧਾਰ ਨਹੀਂ ਹੈ। ਆ ਹੁਣੇ ਹੀ ਆਪਾਂ ਆਨੰਦ ਸਾਹਿਬ ਦੇ ਵਿੱਚ ਪੜ੍ਹ ਰਹੇ ਸੀ, ਸੁਣ ਰਹੇ ਸੀ, ਸਾਚਾ ਨਾਮ ਮੇਰਾ ਆਧਾਰੋ। ਕੇਵਲ ਸੱਚਾ ਨਾਮ ਹੀ ਆਧਾਰ ਕਰ ਸਕਦਾ ਹੈ, ਉਹਦੇ ਤੋਂ ਬਿਨਾਂ ਕਿਤੇ ਆਧਾਰ ਨਹੀਂ ਹੋਣਾ। ਜਿੱਦਣ ਸੱਚ ਦਾ ਨਾਮ, ਪਰਮੇਸ਼ਰ ਦਾ ਨਾਮ ਸਾਡੇ ਹਿਰਦੇ ਵਿੱਚ ਆਵੇਗਾ, ਫਿਰ ਮਹਾਰਾਜ ਕਹਿੰਦੇ ਭੁੱਖਾਂ ਸਭ ਗਵਾਈਆਂ, ਫਿਰ ਲੋਹੇ ਵਾਲੀ ਭੁੱਖ ਮਿਟ ਜਾਣੀ ਆ ਆਪਣੇ ਆਪ ਹੀ। ਫਿਰ ਸਮਝ ਪੈ ਜਾਵੇਗੀ ਵੀ ਇਹ ਚੀਜ਼ਾਂ ਦਾ ਮੋਲ ਕੁਛ ਨਹੀਂ, ਇਹ ਕੁਝ ਸਮੇਂ ਲਈ ਨੇ। ਜਿੱਦਣ ਸੱਚ ਪਤਾ ਲੱਗ ਗਿਆ, ਸਮਝ ਵਿੱਚ ਆ ਗਿਆ, ਉੱਦਣ ਆਪਣੇ ਆਪ ਹੀ ਇਨਸਾਨ ਫਿਰ ਇਹਨਾਂ ਵਸਤੂਆਂ ਤੋਂ ਪਾਸੇ ਹੋ ਜਾਂਦਾ ਹੈ। ਫਿਰ ਕਹਿੰਦੇ ਨੇ ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਰਹਿੰਦਾ ਦੁਨੀਆ ਦੇ ਵਿੱਚ ਹੀ ਹੈ, ਰਹਿੰਦਾ ਪਰਿਵਾਰ ਦੇ ਵਿੱਚ ਹੀ ਹੈ। ਫਿਰ ਆਸਾ ਮਨਸਾ ਜਿਹੜੀਆਂ ਦੁਨਿਆਵੀ ਗੱਲਾਂ ਨੇ, ਇਹ ਖਤਮ ਹੋ ਜਾਂਦੀਆਂ ਨੇ, ਮਿਟ ਜਾਂਦੀਆਂ ਨੇ। ਇਸ ਲਈ ਸਭਨਾਂ ਦਾ ਫਰਜ਼ ਬਣਦਾ ਹੈ ਕਿ ਆਪਣੇ ਆਪ ਨੂੰ ਪਹਿਚਾਣੀਏ, ਅਸੀਂ ਦੁਨੀਆ ਦੇ ਵਿੱਚ ਕੀ ਕਰਨ ਆਏ ਸੀ ਤੇ ਕੀ ਕਰ ਰਹੇ ਹਾਂ। ਗੁਰੂ ਜੀ ਨੇ ਸਮਝਾਉਣਾ ਵੀ ਕੀਤਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਐ ਬੰਦੇ, ਤੂੰ ਰੱਬ ਦੀ ਜੋਤ ਹੈ, ਤੇਰੇ ਅੰਦਰ ਰੂਹ ਹੈ ਜਿਹੜੀ ਪਰਮੇਸ਼ਰ ਦੀ ਜੋਤ ਹੈ, ਆਪਣੇ ਮੂਲ ਨੂੰ ਪਛਾਣਨਾ ਕਰ। ਜਿਹੜਾ ਬੱਚਾ ਆਪਣੇ ਮਾਂ-ਬਾਪ ਨੂੰ ਛੱਡ ਜਾਵੇ ਜਾਂ ਜਿਸ ਦੇ ਮਾਂ-ਬਾਪ ਦੁਨੀਆ ਵਿੱਚੋਂ ਚਲੇ ਜਾਣ, ਭਾਵ ਮਰ ਜਾਣ, ਉਹਨੂੰ ਦੁਨੀਆ ਦੇ ਲੋਕ ਯਤੀਮ ਆਖਦੇ ਨੇ। ਜਿਹੜਾ ਘਰ ਨੂੰ ਛੱਡ ਕੇ ਚਲਾ ਜਾਵੇ, ਮਾਂ-ਬਾਪ ਨੂੰ ਛੱਡ ਕੇ ਚਲਾ ਜਾਵੇ, ਉਹਨੂੰ ਬੇਘਰਾ ਆਖਦੇ ਨੇ। ਤੇ ਸੋਚੋ, ਜੇ ਅਸੀਂ ਰੱਬ ਨੂੰ ਛੱਡ ਕੇ ਬੈਠ ਗਏ, ਫਿਰ ਸਾਨੂੰ ਦੁਨੀਆ ਕੀ ਕਹੇਗੀ? ਜਦੋਂ ਅਸੀਂ ਆਪਣੇ ਮੂਲ ਨੂੰ ਛੱਡ ਕੇ, ਮੂਲ ਸਾਡਾ ਰੱਬ ਹੈ, ਮੂਲ ਸਾਡਾ ਪਰਮੇਸ਼ਰ ਹੈ, ਭਗਵਾਨ ਹੈ, ਜੇ ਮੂਲ ਨੂੰ ਛੱਡ ਕੇ ਬੈਠ ਗਏ ਤਾਂ ਰੱਬ ਨੇ ਫਿਰ ਸਾਡੇ ਬਾਰੇ ਕੀ ਸੋਚਣਾ ਹੈ? ਇਸ ਕਰਕੇ ਗੁਰੂ ਜੀ ਸਮਝਾਉਣਾ ਕਰਦੇ ਨੇ, ਐ ਬੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮੂਲ ਦੀ ਪਛਾਣਨਾ ਕਰ। ਮੂਲ ਤੋਂ ਬਿਨਾਂ ਕਦੇ ਵੀ ਜੀਆ ਨਹੀਂ ਜਾ ਸਕਦਾ। ਮਾਂ-ਬਾਪ ਦੇ ਨਾਮ ਤੋਂ ਬਿਨਾਂ ਕਦੇ ਵੀ ਦੁਨੀਆ ਦੇ ਵਿੱਚ ਪਦਵੀ ਨਹੀਂ ਪਾਈ ਜਾ ਸਕਦੀ, ਅਹੁਦਾ ਨਹੀਂ ਮਿਲ ਸਕਦਾ, ਅਧਿਕਾਰ ਨਹੀਂ ਮਿਲ ਸਕਦਾ। ਮਾਂ-ਬਾਪ ਦੇ ਨਾਮ ਤੋਂ ਬਿਨਾਂ ਤਾਂ ਇੱਕ ਵੋਟ ਨਹੀਂ ਬਣਦੀ, ਆਧਾਰ ਕਾਰਡ ਨਹੀਂ ਬਣਦਾ।
ਫਿਰ ਰੱਬ ਦੇ ਨਾਮ ਤੋਂ ਬਿਨਾਂ, ਬੋਲ ਤੋਂ ਬਿਨਾਂ ਉੱਥੇ ਜਗ੍ਹਾ ਕਿਵੇਂ ਬਣ ਸਕਦੀ ਹੈ? ਇਸ ਲਈ ਆਓ, ਜਿੰਨਾ ਕੁ ਸਮਾਂ ਮਿਲੇ ਰੱਬ ਦੀ ਇਬਾਦਤ ਵਿੱਚ ਜ਼ਰੂਰ ਜੁੜਿਆ ਕਰੋ। ਆਓ ਹੁਣ ਹਰ ਰੋਜ਼ ਦੀ ਤਰ੍ਹਾਂ ਚੌਪਈ ਸਾਹਿਬ ਜੀ ਦੀ ਚੱਲ ਰਹੀ ਵਿਆਖਿਆ ਕਥਾ ਦੇ ਰੂਪ ਵਿੱਚ ਜੁੜਨ ਦਾ ਯਤਨ ਕਰੀਏ। ਕੱਲ੍ਹ ਤੱਕ ਆਪਾਂ ਨੇ ਅੱਠ ਪੌੜੀਆਂ ਦੀ ਵਿਚਾਰ ਕੀਤੀ ਸੀ। ਕਲਗੀਧਰ ਪਾਤਸ਼ਾਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਉਸਤਤ ਕਿਵੇਂ ਕਰਦੇ ਨੇ ਔਰ ਬੇਨਤੀਆਂ ਰੱਬ ਅੱਗੇ ਕਿਵੇਂ ਕਰਦੇ ਨੇ ਕਿ ਹੇ ਦਾਤਾ, ਇਸ ਦੁਨੀਆ ਦੇ ਵਿੱਚ ਸਰੀਰ ਬਣਾ ਕੇ ਤੂੰ ਮੈਨੂੰ ਭੇਜਿਆ, ਤੂੰ ਘੱਲਿਆ ਤੇ ਤੂੰ ਹੀ ਮੇਰੀ ਰੱਖਿਆ ਕਰਨੀ ਹੈ। ਔਰ ਆਪਾਂ ਨੂੰ ਵੀ ਇਹ ਬਾਣੀ ਤੋਂ ਸਿੱਖਿਆ ਦੇ ਰਹੇ ਨੇ, ਜਿਵੇਂ ਚੌਪਈ ਦੇ ਅੰਦਰ ਗੁਰੂ ਜੀ ਨੇ ਆਪ ਫਰਿਆਦਾਂ ਕੀਤੀਆਂ, ਸਾਨੂੰ ਵੀ ਸਮਝਾਉਣਾ ਕਰਦੇ ਨੇ, ਇਹ ਮਨੁੱਖ ਰੱਬ ਅੱਗੇ ਹਮੇਸ਼ਾ ਫਰਿਆਦਾਂ ਕਰਿਆ ਕਰ। ਆਓ ਕਿਵੇਂ ਨੌਵੀਂ ਪੌੜੀ ਦੇ ਵਿੱਚ ਮਹਾਰਾਜ ਉਚਾਰਦੇ ਨੇ, ਸਾਰੇ ਰਲ ਮਿਲ ਕੇ ਸਮਝਣ ਦਾ ਯਤਨ ਕਰੀਏ। ਕੱਲ੍ਹ ਅੱਠਵੀਂ ਪੌੜੀ ਦੀ ਆਖਰੀ ਪੰਕਤੀ ਸੀ, ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਿਸ ਸਮੇਂ ਪਰਮੇਸ਼ਰ ਨੇ ਸਾਰੀ ਦੁਨੀਆ ਦੀ ਖੇਡ ਬਣਾਈ, ਪਸਾਰਾ ਰਚਿਆ, ਸਵਾਰਿਆ, ਸਾਜਿਆ, ਕਹਿੰਦੇ ਉਸ ਸਮੇਂ ਨੂੰ ਉਸ ਰੱਬ ਨੂੰ ਨਮਸਕਾਰ ਹੈ ਤਾਹੇ ਹਮਾਰਾ। ਕਹਿੰਦੇ ਸਾਰੇ ਰਲ ਮਿਲ ਕੇ ਨਮਸਕਾਰਾਂ ਕਰਿਆ ਕਰੀਏ। ਆਓ ਹੁਣ ਅਗਲੀ ਪੌੜੀ ਵਿੱਚ ਗੁਰੂ ਸਾਹਿਬ ਜੀ ਕੀ ਉਪਦੇਸ਼ ਕਰਦੇ ਨੇ, ਸਮਝਣ ਦਾ ਯਤਨ ਕਰੀਏ ਜੀ। ਜਵਨ ਕਾਲ ਸਭ ਜਗਤ ਬਣਾਇਓ। ਜਵਨ ਕਾਲ, ਕਾਲ ਮੀਨਜ਼ ਸਮਾਂ, ਜਿਸ ਸਮੇਂ ਸਭ ਜਗਤ ਬਣਾਇਓ, ਜਿਸ ਸਮੇਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਸਾਰੇ ਜਗਤ ਨੂੰ ਬਣਾਇਆ, ਦੁਨੀਆ ਨੂੰ ਬਣਾਇਆ। ਦੇਵ ਦੈਂਤ ਜਸਨ ਉਪਜਾਇਓ, ਉਦੋਂ ਹੀ ਪਰਮੇਸ਼ਰ ਨੇ ਵੱਡੇ ਵੱਡੇ ਦੇਵੀ ਦੇਵਤੇ, ਦੈਂਤ, ਸੁਰ, ਨਰ, ਅਸੁਰ, ਇਹ ਸਾਰੇ ਇੱਕੋ ਸਮੇਂ ਮਹਾਰਾਜ ਕਹਿੰਦੇ ਪੈਦਾ ਕੀਤੇ। ਜਵਨ ਕਾਲ ਸਭ ਜਗਤ ਬਣਾਇਓ, ਜਦੋਂ ਸਾਰਾ ਜਗਤ ਬਣਾਇਆ, ਦੁਨੀਆ ਦੀ ਸਾਜਨਾ ਕੀਤੀ ਹੈ, ਉਸੇ ਵੇਲੇ ਹੀ ਮਹਾਰਾਜ ਕਹਿੰਦੇ ਦੇਵ ਦੈਂਤ, ਦੇਵਤੇ ਲੋਕ ਵੀ, ਦੈਂਤ ਲੋਕ ਵੀ, ਯਕਸ਼ ਪੈਦਾ ਕੀਤੇ ਹਨ, ਉਪਜਾਇਓ। ਉਦੋਂ ਹੀ ਸਾਰਾ ਪਸਾਰਾ ਪਰਮੇਸ਼ਰ ਨੇ ਦੁਨੀਆ ਦਾ ਪੈਦਾ ਕੀਤਾ ਹੈ। ਆਦ ਅੰਤ ਏਕੈ ਅਵਤਾਰਾ। ਆਦ ਅੰਤ, ਆਦ ਤੋਂ ਲੈ ਕੇ ਏਕੈ ਅਵਤਾਰਾ, ਅੰਤ ਤੱਕ ਇੱਕੋ ਇੱਕ ਪਰਮੇਸ਼ਰ ਹੈ, ਕਿਉਂਕਿ ਪਰਮੇਸ਼ਰ ਨੇ ਹੀ ਦੁਨੀਆ ਦੀ ਸਾਜਨਾ ਕੀਤੀ ਹੈ। ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਜ਼ਿਕਰ ਕੀਤਾ ਹੈ, ਕਹਿੰਦੇ ਅਰਬਦ ਨਰਬਦ ਧੰਧੂਕਾਰਾ, ਰੈਣ ਨਾ ਗਖਸ਼ ਨਾ ਦਿਨ ਗਨਾਰਾ। ਉਹ ਪਰਮੇਸ਼ਰ ਜਦੋਂ ਕਹਿੰਦੇ ਦੁਨੀਆ ਵਿੱਚ ਅਰਬਦ ਨਰਬਦ ਸੀ, ਧੰਧੂਕਾਰ ਸੀ, ਉਸ ਵੇਲੇ ਰੱਬ ਅਕਾਲ ਪੁਰਖ ਵਾਹਿਗੁਰੂ ਸੁੰਨ ਸਮਾਧ ਲਗਾਏਦਾ। ਕਹਿੰਦੇ ਸੁੰਨ ਸਮਾਧੀ ਵਿੱਚ ਸੀ ਪਰਮੇਸ਼ਰ, ਆਪਣੀ ਸਮਾਧੀ ਵਿੱਚ ਬੈਠਾ ਸੀ ਸੁਤੇ ਸੁਭਾਅ। ਉਹਦੇ ਮਨ ਵਿੱਚ ਕਿਤੇ ਖਿਆਲ ਆ ਗਿਆ ਵੀ ਮੈਂ ਦੁਨੀਆ ਸਾਜਾਂ, ਕੁਝ ਐਦਾਂ ਦਾ ਬਣਾਵਾਂ। ਜਿਵੇਂ ਬੱਚਾ ਚੁੱਪ ਕਰਕੇ ਮੰਜੀ ਤੇ ਬੈਠਾ ਹੁੰਦਾ ਹੈ, ਕੁਰਸੀ ਤੇ ਬੈਠਾ ਹੁੰਦਾ ਹੈ, ਮਨ ਵਿੱਚ ਪਤਾ ਨਹੀਂ ਕੀ ਖਿਆਲ ਆਉਣ, ਉੱਠ ਕੇ ਬਾਹਰ ਨੂੰ ਭੱਜ ਜਾਂਦਾ ਹੈ, ਆਪ ਹੀ ਡੱਕੇ ਚੱਕ ਲੈਂਦਾ ਜਾਂ ਜਾ ਕੇ ਮਿੱਟੀ 'ਚ ਹੱਥ ਮਾਰਨ ਲੱਗ ਜਾਂਦਾ, ਖੇਡਾਂ ਖੇਡਣ ਲੱਗ ਜਾਂਦਾ ਹੈ। ਐਸੇ ਤਰ੍ਹਾਂ ਰੱਬ ਦੇ ਮਨ ਵਿੱਚ ਖਿਆਲ ਆ ਗਿਆ ਕਿਤੇ ਵੀ ਦੁਨੀਆ ਦਾ ਪਸਾਰਾ ਕਰਾਂ, ਕੁਝ ਐਦਾਂ ਦਾ ਬਣਾਵਾਂ। ਸੁੰਨ ਸਮਾਧ ਲਗਾਇਂਦਾ, ਸੁੰਨ ਸਮਾਧੀ ਵਿੱਚ ਬੈਠਾ ਸੀ, ਪਰ ਮਨ ਦੇ ਖਿਆਲ ਆਏ, ਅੱਖ ਖੁੱਲੀ ਤੇ ਪਲਾਂ ਵਿੱਚੋਂ ਦੀ ਦੁਨੀਆ ਸਾਜ ਕੇ ਰੱਖ ਦਿੱਤੀ ਪਰਮੇਸ਼ਰ ਨੇ। ਇੱਥੇ ਗੁਰੂ ਸਾਹਿਬ ਜੀ ਕਹਿੰਦੇ ਉਹ ਹੈ ਆਦ, ਆਦ ਤੋਂ ਲੈ ਕੇ ਦੁਨੀਆ ਨੂੰ ਸਾਜਣ ਵਾਲਾ, ਅੰਤ ਜਦੋਂ ਤੱਕ ਦੁਨੀਆ ਰਹਿਣੀ ਹੈ, ਸੰਸਾਰ ਰਹਿਣਾ ਹੈ, ਇੱਕ ਹੈ ਅਵਤਾਰਾ। ਭਾਈ ਇੱਕੋ ਇੱਕ ਪਰਮੇਸ਼ਰ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਹੋ ਨਹੀਂ ਸਕਦਾ। ਬੇਸ਼ੱਕ ਉਹਨੇ ਦੇਵੀ ਦੇਵਤੇ ਸਾਜੇ ਨੇ, ਵੱਡੇ ਵੱਡੇ ਯੋਧੇ ਬਲਧਾਰੀ ਸੂਰਮੇ ਦੁਨੀਆ ਵਿੱਚ ਪੀਰ ਪੈਗੰਬਰ ਔਲੀਏ ਆਏ, ਪਰ ਰੱਬ ਇੱਕੋ ਹੀ ਹੈ, ਸਭ ਉਸੇ ਨੇ ਪੈਦਾ ਕੀਤੇ ਹਨ। ਇਸ ਕਰਕੇ ਕਲਗੀਧਰ ਪਾਤਸ਼ਾਹ ਕਹਿੰਦੇ ਸੋਈ ਗੁਰੂ ਸਮਝਿਓ ਹਮਾਰਾ। ਐ ਦੁਨੀਆ ਦੇ ਲੋਕੋ, ਜਿਸ ਪਰਮੇਸ਼ਰ ਨੇ ਆਦਿ ਤੋਂ ਲੈ ਕੇ ਅੰਤ ਤੱਕ ਇੱਕ ਰਹਿਣਾ, ਕਹਿੰਦੇ ਸੋਈ ਗੁਰੂ ਸਮਝਿਓ ਹਮਾਰਾ, ਮੇਰਾ ਉਹੋ ਹੀ ਗੁਰੂ ਹੈ, ਹੋਰ ਮੈਂ ਕਿਸੇ ਨੂੰ ਗੁਰੂ ਨਹੀਂ ਮੰਨਦਾ। ਬੇਸ਼ੱਕ ਦੁਨੀਆ ਵਿੱਚ ਕੋਈ ਵੀ ਪੀਰ ਪੈਗੰਬਰ ਆ ਜਾਵੇ, ਜਿੱਡਾ ਮਰਜ਼ੀ ਭਗਤ ਕੋਈ ਆ ਜਾਵੇ, ਮੈਂ ਕਿਸੇ ਨੂੰ ਗੁਰੂ ਨਹੀਂ ਆਖਦਾ। ਤੇ ਇੱਥੇ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ ਕਿ ਦੁਨੀਆ ਦੇ ਲੋਕ ਪਤਾ ਨਹੀਂ ਕਿੰਨੇ ਕੁ ਨੂੰ ਗੁਰੂ ਬਣਾਈ ਬੈਠੇ ਨੇ, ਆਹ ਮੇਰਾ ਗੁਰੂ, ਮੇਰਾ ਫਲਾਣਾ ਗੁਰੂ, ਮੇਰਾ ਉਹ ਗੁਰੂ। ਗੁਰੂ ਕੇਵਲ ਇੱਕ ਹੈ ਪਰਮੇਸ਼ਰ, ਬਾਕੀ ਸਭ ਸ਼ਾਖਾਵਾਂ ਨੇ। ਜੜ ਇੱਕ ਹੈ, ਮੂਲ ਇੱਕ ਹੈ, ਬਾਕੀ ਸਾਰੀਆਂ ਸ਼ਾਖਾਵਾਂ ਨੇ, ਟਾਹਣੀਆਂ ਨੇ, ਪੱਤੇ ਨੇ, ਫੁੱਲ ਨੇ, ਫਲ ਨੇ। ਅਸੀਂ ਲੋਕ ਫਲਾਂ ਨੂੰ ਪਿਆਰ ਕਰਦੇ ਹਾਂ, ਪਰ ਅਸਲ ਵਿੱਚ ਜੜ ਨੂੰ ਭੁੱਲ ਜਾਈਦਾ ਹੈ।
ਅਸੀਂ ਫਲ ਤਾਂ ਕਹਿੰਦੇ ਹਾਂ ਫਲ ਬੜਾ ਸਵਾਦ ਹੈ, ਪਰ ਜਿਸ ਟਾਹਣੀ ਤੇ, ਜਿਸ ਬੂਟੇ ਤੇ, ਜਿਸ ਜੜ੍ਹਾਂ ਤੇ ਇਹ ਫਲ ਲੱਗੇ ਨੇ ਉਹਨੂੰ ਭੁੱਲ ਜਾਂਦੇ ਹਾਂ। ਇਹੋ ਹੀ ਹਕੀਕਤ ਹੈ। ਜਿਸ ਪਰਮੇਸ਼ਰ ਨੇ ਰੱਬ ਨੂੰ ਸਾਜਿਆ, ਬਣਾਇਆ ਸ੍ਰਿਸ਼ਟੀ ਨੂੰ, ਉਹਨੂੰ ਭੁੱਲ ਜਾਂਦੇ ਆ ਤੇ ਜਿਹੜੇ ਦੇਵੀ ਦੇਵਤੇ ਗੁਰ ਪੀਰ ਆਉਂਦੇ ਆ, ਅਸੀਂ ਉਹਨਾਂ ਨੂੰ ਗੁਰ ਮੰਨ ਕੇ ਬੈਠ ਜਾਂਦੇ ਹਾਂ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ, ਕਹਿੰਦੇ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣਹਾਰ ਹੈ। ਭਾਈ ਉਹ ਜਿਹੜਾ ਰੱਬ ਹੈ ਉਹ ਇੱਕੋ ਹੀ ਹੈ, ਉਹਨੇ ਮਿੱਟੀ ਦੇ ਭਾਂਡੇ ਇੱਕ ਦੇ ਬਣਾਏ ਨੇ ਤੇ ਰੂਪ ਅਨੇਕਾਂ ਬਣਾ ਦਿੱਤੇ। ਬਸ ਅਸੀਂ ਕਹਿੰਦੇ ਜੀ ਆਹ ਭਾਂਡਾ ਬਾਹਲਾ ਵਧੀਆ, ਆਹ ਭਾਂਡਾ ਬਾਹਲਾ ਵਧੀਆ। ਅਸੀਂ ਭਾਂਡਿਆਂ ਦੀ ਤਾਰੀਫ ਕਰਦੇ ਹਾਂ, ਪਰ ਜਿਸ ਨੇ ਉਸ ਭਾਂਡੇ ਨੂੰ ਬਣਾਇਆ ਉਹਦੀ ਤਾਰੀਫ ਨਹੀਂ ਕਦੇ ਕਰਦੇ, ਉਹਦੇ ਨਾਲ ਨਹੀਂ ਕਦੇ ਜੁੜਦੇ। ਹੁਣ ਬੀਬੀਆਂ ਚੁੰਨੀਆਂ ਲਗਾਉਂਦੀਆਂ ਨੇ, ਪੱਗਾਂ ਰੰਗਾਉਂਦੀਆਂ ਨੇ ਜਾ ਕੇ, ਸੂਟ ਵੀ ਰੰਗਾਏ ਜਾਂਦੇ ਨੇ। ਅਸੀਂ ਕਹਿੰਦੇ ਹਾਂ ਰੰਗ ਬੜਾ ਸੋਹਣਾ ਚਾੜਿਆ, ਚੁੰਨੀ ਬੜੀ ਸੋਹਣੀ ਰੰਗੀ ਹੈ, ਬੜਾ ਸੋਹਣਾ ਡਿਜ਼ਾਈਨ ਪਾਇਆ ਚੁੰਨੀ 'ਚ ਰੰਗ ਕੇ, ਪੱਗ ਦਾ ਰੰਗ ਬੜਾ ਸੋਹਣਾ ਨਿਖਰਿਆ, ਰੰਗ ਬੜਾ ਸੋਹਣਾ ਚਾੜਿਆ, ਪਰ ਕਦੇ ਉਸ ਲਾਰੀ ਦਾ ਧੰਨਵਾਦ ਨਹੀਂ ਕਰਦੇ ਜਿਹਦੇ ਵਿੱਚ ਉਹ ਗੁਣ ਸੀ, ਜਿਹਨੇ ਉਸ ਨੂੰ ਰੰਗ ਦਿੱਤਾ। ਚੁੰਨੀ ਦੀਆਂ ਤਾਰੀਫਾਂ ਹੁੰਦੀਆਂ ਨੇ, ਸੂਟ ਦੀਆਂ ਤਾਰੀਫਾਂ ਹੁੰਦੀਆਂ ਨੇ, ਪਰ ਜਿਸ ਨੇ ਉਹਨੂੰ ਬਣਾਇਆ, ਜਿਸ ਨੇ ਰੰਗ ਦਿੱਤਾ, ਉਹਦੀ ਕਦੇ ਤਾਰੀਫ ਨਹੀਂ ਕਰਦੇ। ਇਹ ਸਾਡਾ ਦੁਨੀਆ ਦਾ ਸੁਭਾਅ ਹੈ। ਇਸ ਕਰਕੇ ਕਲਗੀਧਰ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਂਦਾ ਸਮਝਾਉਂਦੇ ਨੇ, ਇਹ ਬੰਦੇ, ਜਿਸ ਪਰਮੇਸ਼ਰ ਨੇ ਸਾਰਾ ਕੁਝ ਰਚਿਆ, ਸੋਈ ਗੁਰੂ ਸਮਝਿਓ ਹਮਾਰਾ। ਕਹਿੰਦੇ ਉਸ ਨੂੰ ਆਪਣਾ ਗੁਰੂ ਬਣਾਓ, ਉਸ ਪਰਮੇਸ਼ਰ ਦੀ ਇਬਾਦਤ ਕਰੋ ਜਿਹੜਾ ਆਦਿ ਤੋਂ ਲੈ ਕੇ ਅੰਤ ਤੱਕ ਇੱਕ ਹੈ, ਜਿਹਨੂੰ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਇੱਕ ਓੰਕਾਰ। ਗੁਰੂ ਨਾਨਕ ਪਾਤਸ਼ਾਹ ਨੇ ਇੱਕ ਓੰਕਾਰ ਸਭ ਤੋਂ ਪਹਿਲਾਂ ਕਹਿ ਦਿੱਤਾ। ਜਿੰਨਾ ਵੀ ਆਕਾਰ ਹੈ ਭਾਈ, ਉਹ ਇੱਕ ਦਾ ਸਾਜਿਆ ਹੋਇਆ ਹੈ। ਇਸ ਕਰਕੇ ਗੁਰੂ ਜੀ ਅੱਗੇ ਸਮਝਾਉਣਾ ਕਰਦੇ ਨੇ, ਨਮਸਕਾਰ ਤਿਸ ਹੀ ਕੋ ਹਮਾਰੀ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਹੇ ਵਾਹਿਗੁਰੂ ਮੇਰੀ ਨਮਸਕਾਰ ਹੈ, ਤਿਸ ਹੀ ਕੋ ਹਮਾਰੀ, ਸਦਾ ਦੇ ਲਈ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸਾਰੀ ਜ਼ਿੰਦਗੀ ਮੇਰੀ ਨਮਸਕਾਰ ਹੈ ਤੈਨੂੰ। ਸਕਲ ਪਰਜਾ ਜਿਨ ਆਪ ਸਵਾਰੀ, ਸਕਲ ਪਰਜਾ ਸਾਰੀ ਪਰਜਾ, ਜਿੰਨੇ ਵੀ ਚੁਰਾਸੀ ਲੱਖ ਜੋਨ ਦੇ ਜੀਵ ਨੇ, ਜਿਨ ਆਪ ਸਵਾਰੀ, ਕਿਉਂਕਿ ਤੂੰ ਆਪ ਬਣਾਈ ਹੈ। ਜਿਸ ਪਰਮੇਸ਼ਰ ਨੇ ਸਾਰੀ ਸ੍ਰਿਸ਼ਟੀ ਨੂੰ ਸਾਜਿਆ, ਉਸ ਨੂੰ ਮੇਰੀ ਨਮਸਕਾਰ ਹੈ। ਸਿਵਕਨ ਕੋ ਸਭ ਗੁਣ ਸੁਖ ਦਿਓ। ਸਿਵਕਨ ਸੇਵਕ ਸਭ ਗੁਣ, ਇੱਕ ਸੇਵਕ ਹੈ, ਇੱਕ ਮਾਲਕ ਹੈ। ਜਿਸ ਪਰਮੇਸ਼ਰ ਨੇ ਨੌਕਰ ਵੀ ਬਣਾਇਆ, ਜਿਸ ਪਰਮੇਸ਼ਰ ਨੇ ਮਾਲਕ ਵੀ ਬਣਾਇਆ, ਸੇਵਕਾਂ ਨੂੰ ਵੀ ਕਲਿਆਣ ਰੂਪੀ ਸੁੱਖ ਦਿੱਤਾ ਹੈ ਪਰਮੇਸ਼ਰ ਨੇ। ਸੇਵਕਾਂ ਕੋ ਸਭ ਗੁਣ ਸੁਖ ਦਿਓ, ਜਿਸ ਪਰਮੇਸ਼ਰ ਨੇ ਸਾਨੂੰ ਗਰੀਬਾਂ ਨੂੰ, ਨਿਮਾਣਿਆਂ ਨਿਤਾਣਿਆਂ ਨੂੰ, ਜਿਹਨੂੰ ਕੋਈ ਪੁੱਛਦਾ ਹੀ ਨਹੀਂ ਸੀ, ਉਹਨਾਂ ਨੂੰ ਵੀ ਬਹੁਤ ਵਧੀਆ ਸੁੱਖ ਦਿੱਤੇ। ਕਲਗੀਧਰ ਪਾਤਸ਼ਾਹ ਕਹਿੰਦੇ ਕਹਿੰਦੇ ਮੈਂ ਉਸ ਪਰਮੇਸ਼ਰ ਨੂੰ ਨਮਸਕਾਰ ਕਰਦਾ ਹਾਂ। ਕਲਗੀਧਰ ਪਾਤਸ਼ਾਹ ਮਹਾਰਾਜ ਆਪਣੀ ਬਾਣੀ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕਰਦੇ ਨੇ। ਕਹਿਣ ਲੱਗੇ ਇਹ ਜਿਹੜੇ ਦੁਨੀਆ ਦੇ ਲੋਕ ਨੇ, ਇਹਨਾਂ ਨੇ ਮੈਨੂੰ ਗੁਰੂ ਬਣਾ ਦਿੱਤਾ, ਨਹੀਂ ਮੇਰੇ ਨਾਲ ਤਾਂ ਕਰੋੜਾਂ ਹੀ ਗਰੀਬ ਤੁਰੇ ਫਿਰਦੇ ਸੀ। ਤੇ ਰੱਬ ਕਿੱਥੇ ਹੈ? ਗਰੀਬੀ ਗਦਾ ਹਮਾਰੀ, ਗਰੀਬਾਂ ਦੇ ਅੰਦਰ ਰੱਬ ਵਸਦਾ ਹੈ। ਤੇ ਉਸ ਰੱਬ ਨੇ, ਕਲਗੀਧਰ ਪਾਤਸ਼ਾਹ ਕਹਿੰਦੇ, ਮੈਨੂੰ ਗਰੀਬ ਨੂੰ ਗੁਰੂ ਬਣਾ ਦਿੱਤਾ, ਉੱਚਾ ਬਣਾ ਦਿੱਤਾ। ਇਸ ਕਰਕੇ ਸੇਵਕਨ ਕੋ ਸਭ ਗੁਣ ਸੁਖ ਦਿਓ, ਉਸ ਰੱਬ ਨੇ ਸਾਰੇ ਸੁੱਖ ਦਿੱਤੇ ਨੇ, ਗੁਣ ਦਿੱਤੇ ਨੇ, ਮਾਲਕ ਬਣਾਇਆ, ਸੇਵਕ ਤੋਂ ਉੱਚਾ ਬਣਾ ਦਿੱਤਾ। ਸਤਰਨ ਕੋ ਪਲ ਮੋਹ ਬਦ ਕੀਓ, ਔਰ ਸਤਰਨ ਕੋ, ਸਤਰਨ ਕਹਿੰਦੇ ਨੇ ਸ਼ਤਰੂ ਨੂੰ, ਪਲ ਮੋਹ ਵਧ ਕੀਓ, ਉਸ ਪਰਮੇਸ਼ਰ ਨੇ ਬੈਰੀਆਂ ਨੂੰ ਪਲਾਂ ਦੇ ਵਿੱਚੋਂ ਦੀ ਨਾਸ ਕਰ ਦਿੱਤਾ। ਅਸਲ ਵਿੱਚ ਇਹ ਸਾਨੂੰ ਸਮਝਾ ਰਹੇ ਨੇ, ਇਹ ਬੰਦੇ, ਜਦੋਂ ਤੂੰ ਰੱਬ ਦੀ ਇਬਾਦਤ ਕਰੇਗਾ, ਰੱਬ ਅੱਗੇ ਫਰਿਆਦਾਂ ਕਰੇਗਾ, ਰੱਬ ਦੀ ਵਡਿਆਈ ਕਰੇਗਾ, ਇੱਕ ਰੱਬ ਪਰਮੇਸ਼ਰ ਦਾ ਹੋ ਜਾਏਗਾ, ਕਹਿੰਦੇ ਫਿਰ ਪਲ ਵੀ ਨਹੀਂ ਲੱਗਣਾ, ਤੇਰੇ ਬੈਰੀਆਂ ਦਾ ਨਾਸ ਹੋ ਜਾਵੇਗਾ। ਸਤਰਨ ਕੋ ਪਲ ਮੋਹ ਵਧ ਕੀਓ, ਪਲਾਂ ਦੇ ਵਿੱਚੋਂ ਦੀ, ਸਿਨ ਵਿੱਚੋਂ ਦੀ ਪਰਮੇਸ਼ਰ ਫਿਰ ਤੇਰੇ ਬੈਰੀਆਂ ਦਾ, ਵਿਰੋਧੀਆਂ ਦਾ ਨਾਸ ਕਰੇਗਾ। ਤੇ ਮੇਰਾ ਕਲਗੀਧਰ ਪਾਤਸ਼ਾਹ ਕਹਿੰਦੇ ਕੀਤਾ ਪਰਮੇਸ਼ਰ ਨੇ, ਇਸ ਕਰਕੇ ਮੈਂ ਚੌਪਈ ਦੇ ਰੂਪ ਵਿੱਚ ਰੱਬ ਅੱਗੇ ਅਰਜ਼ੋਈ ਕਰਦਾ ਹਾਂ। ਘਟ ਘਟ ਕੇ ਅੰਤਰ ਕੀ ਜਾਣਤ, ਮਤਾ ਸਮਝੀ ਵੀ ਰੱਬ ਕਿਹੜਾ ਦੇਖਦਾ, ਉਹਨੂੰ ਕਿਹੜਾ ਪਤਾ ਲੱਗਦਾ ਹੈ। ਉਹ ਤਾਂ ਕਲਗੀਧਰ ਪਾਤਸ਼ਾਹ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ। ਆਪਾਂ ਪੱਤੇ ਦੇ ਵਿੱਚ ਦੇਖ ਸਕਦੇ ਹਾਂ ਵੀ ਆਹ ਪੱਪਲ ਦਾ ਪੱਤਾ ਹੈ, ਆਹ ਅਮਰੂਦ ਦਾ ਪੱਤਾ ਹੈ, ਆਹ ਫਲਾਣੇ ਬੂਟੇ ਦਾ ਪੱਤਾ ਹੈ, ਅਸੀਂ ਇਹ ਦੇਖ ਸਕਦੇ ਹਾਂ, ਪਰ ਜਿਹੜਾ ਰੱਬ ਹੈ ਉਹ ਪੱਤੇ ਦੇ ਅੰਦਰ ਤੱਕ ਵਸਦਾ ਹੈ। ਅਸੀਂ ਫੁੱਲ ਦੇਖ ਸਕਦੇ ਹਾਂ ਵੀ ਆਹ ਗੇਂਦੇ ਦਾ ਫੁੱਲ ਹੈ, ਗੁਲਾਬ ਦਾ ਫੁੱਲ ਹੈ, ਪਰ ਜਿਹੜਾ ਰੱਬ ਹੈ ਉਹ ਮਹਾਰਾਜ ਕਹਿੰਦੇ ਘਟ ਘਟ ਕੇ ਅੰਤਰ ਕੀ, ਉਹ ਫੁੱਲ ਦੇ ਅੰਦਰ ਤੱਕ ਦੀ ਜਾਣਦਾ ਹੈ। ਆਪਾਂ ਤਾਂ ਫੁੱਲ ਦੀ ਖੁਸ਼ਬੂ ਦੱਸ ਸਕਦੇ ਹਾਂ ਵੀ ਇਹਦੀ ਖੁਸ਼ਬੂ ਕਿੱਦਾਂ ਦੀ ਹੈ, ਪਰ ਉਹ ਖੁਸ਼ਬੂ ਦੇ ਅੰਦਰ ਪਰਮੇਸ਼ਰ ਹੈ। ਇਸ ਕਰਕੇ ਘਟ ਘਟ ਕੇ ਅੰਤਰ ਕੀ ਜਾਣਤ। ਆਪਾਂ ਤਾਂ ਕਹਿ ਸਕਦੇ ਹਾਂ ਵੀ ਮੈਂ ਫਲਾਣੇ ਬੰਦੇ ਨੂੰ ਜਾਣਦਾ, ਉਹ ਕਿੰਨੇ ਕੁ ਪਾਣੀ 'ਚ ਹੈ। ਜੇ ਤੂੰ ਫਲਾਣੇ ਨੂੰ ਜਾਣਦਾ ਕਿੰਨੇ ਕੁ ਪਾਣੀ 'ਚ ਹੈ, ਅਸਲ ਵਿੱਚ ਉਹ ਰੱਬ ਤੈਨੂੰ ਵੀ ਜਾਣਦਾ ਤੂੰ ਕਿੰਨੇ ਪਾਣੀ 'ਚ ਹੈ।
ਇਸ ਕਰਕੇ ਗੁਰੂ ਜੀ ਅੱਗੇ ਸਮਝਾਉਣਾ ਕਰਦੇ ਨੇ, ਭਲੇ ਬੁਰੇ ਕੀ ਪੀਰ ਪਛਾਨਤ। ਓਏ ਭਾਈ, ਉਹ ਜਿਹੜਾ ਰੱਬ ਵਾਹਿਗੁਰੂ ਹੈ, ਉਹ ਭਲੇ ਬੁਰੇ ਕੀ, ਦੋਨਾਂ ਜਾਣਿਆਂ ਦੀ, ਚੰਗੇ ਦੀ ਵੀ ਤੇ ਮਾੜੇ ਦੀ ਵੀ, ਪੁੰਨੀ ਦੀ ਵੀ ਪਾਪੀ ਦੀ ਵੀ, ਵੈਰ ਕਰਨ ਵਾਲੇ ਦੀ ਵੀ ਤੇ ਵਿਰੋਧ ਕਰਾਉਣ ਵਾਲੇ ਦੀ ਵੀ, ਦੋਵਾਂ ਦੇ ਅੰਦਰ ਦੀ ਪੀਰ ਪਛਾਣਤ, ਉਹ ਪੀੜਾ ਨੂੰ ਜਾਣਦਾ ਹੈ, ਉਹ ਸਮਝਦਾ ਇਸ ਗੱਲ ਨੂੰ। ਰੱਬ ਨੂੰ ਸਭ ਦਿਸ ਰਿਹਾ ਹੈ। ਬਸ ਰੱਬ ਦਾ ਇੱਕ ਕਾਨੂੰਨ ਹੈ ਵੀ ਉਹ ਛੇੜਛਾੜ ਨਹੀਂ ਕਰਦਾ ਕਿਸੇ ਦੇ ਨਾਲ। ਉਹ ਕਹਿੰਦਾ ਹੈ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਸੁਭਾਅ ਹੈ ਰੱਬ ਦਾ। ਭਾਈ ਤੂੰ ਜਿੱਦਾਂ ਦਾ ਬੀਜ ਬੀਜੇਗਾ, ਜਿੱਦਾਂ ਦਾ ਕਰਮ ਕਰੇਗਾ, ਤੈਨੂੰ ਫਲ ਉਦਾਂ ਦਾ ਲੱਗੇਗਾ। ਇਹਦਾ ਮਤਲਬ ਇਹ ਨਹੀਂ ਵੀ ਮੈਨੂੰ ਪਤਾ ਨਹੀਂ, ਰੱਬ ਨੂੰ ਪਤਾ ਸਭ ਕੁਝ ਹੈ। ਘਟ ਘਟ ਕੇ ਅੰਦਰ ਕੀ ਜਾਣਤ, ਜਾਣ ਸਭ ਰਹੈ, ਦੇਖ ਸਭ ਰਿਹਾ। ਮਹਾਰਾਜ ਕਹਿੰਦੇ ਨੇ ਬਾਣੀ 'ਚ, ਕਹਿੰਦੇ ਵੇਖੈ ਬੈਠਾ ਵੱਖ ਅਕੇਲਾ। ਉਹ ਰੱਬ ਵੱਖਰਾ ਬੈਠ ਕੇ ਵੇਖ ਰਿਹਾ ਹੈ। ਇਹੋ ਹੀ ਤਾਂ ਖੇਡਾਂ ਨੇ ਉਹਦੀਆਂ, ਇਹੋ ਹੀ ਆਪਾਂ ਨੇ ਸਮਝਣਾ, ਇਹੋ ਹੀ ਬਾਣੀ ਸਮਝਾਉਂਦੀ ਹੈ। ਉਹ ਵੇਖ ਰਿਹਾ ਹੈ, ਸਭ ਕੁਝ ਜਾਣ ਰਿਹਾ ਹੈ। ਭਲੇ ਬੁਰੇ ਕੀ ਪੀਰ ਪਛਾਣਤ, ਉਹ ਅੰਦਰ ਦੀਆਂ ਬਾਤਾਂ ਨੂੰ ਜਾਣਦਾ ਹੈ, ਪਰ ਦਖਲਅੰਦਾਜ਼ੀ ਨਹੀਂ ਕਰਦਾ। ਮੌਕੇ ਤੇ ਹਟਾਉਂਦਾ ਨਹੀਂ ਚੰਗਾ ਕਰਦੇ ਨੂੰ, ਮੌਕੇ ਤੇ ਹਟਾਉਂਦਾ ਨਹੀਂ ਮਾੜਾ ਕਰਦੇ ਨੂੰ। ਉਹ ਕਹਿੰਦਾ ਤੂੰ ਬੀਜ ਬੀਜ, ਅੰਤ ਨੂੰ ਫਲ ਮੈਂ ਫੇਰ ਲਾਵਾਂਗਾ। ਇਹ ਸੁਭਾਅ ਹੈ ਰੱਬ ਦਾ। ਇਹੋ ਹੀ ਬੀਜਣ ਦੇ ਲਈ ਅਸੀਂ ਆਏ ਹਾਂ ਦੁਨੀਆ 'ਚ। ਚੰਗਾ ਬੀਜਣਾ ਜਾਂ ਮਾੜਾ ਬੀਜਣਾ, ਇਹ ਸਾਡੇ ਤੇ ਡਿਪੈਂਡ ਕਰਦਾ ਹੈ। ਪਰ ਕਲਗੀਧਰ ਪਾਤਸ਼ਾਹ ਸਾਨੂੰ ਇੱਥੇ ਸਮਝਾਉਂਦੇ ਨੇ, ਹੇ ਵਾਹਿਗੁਰੂ, ਤੂੰ ਸਭ ਦੇ ਦਿਲਾਂ ਦੀਆਂ ਜਾਣਦਾ ਹੈ, ਚੰਗਿਆਂ ਦੀਆਂ ਵੀ ਬੁਰਿਆਂ ਦੀਆਂ ਵੀ। ਤੇਰਾ ਸੁਭਾਅ ਹੈ ਚੀਟੀ ਤੇ ਕੁੰਚਰ ਅਸਥੂਲਾ। ਤੇਰਾ ਸੁਭਾਅ ਹੈ ਚੀਟੀ, ਚੀਟੀ ਕਹਿੰਦੇ ਨੇ ਕੀੜੀ ਨੂੰ, ਹਿੰਦੀ ਦਾ ਲਫ਼ਜ਼ ਹੈ ਚੀਟੀ। ਕਹਿੰਦੇ ਕੀੜੀ ਤੇ ਚੀਟੀ ਤੇ ਕੁੰਚਰ, ਕੁੰਚਰ ਕਹਿੰਦੇ ਨੇ ਹਾਥੀ ਨੂੰ, ਅਸਥੂਲਾ। ਹੇ ਵਾਹਿਗੁਰੂ, ਤੂੰ ਕੀੜੀ ਤੋਂ ਲੈ ਕੇ ਹਾਥੀ ਤੱਕ ਨਜ਼ਰ ਰੱਖਦਾ ਹੈ, ਤੇਰੀ ਨਜ਼ਰ ਤੋਂ ਕੋਈ ਜੀਵ ਪਰੇ ਨਹੀਂ। ਹੁਣ ਕੀੜੀ ਸਭ ਤੋਂ ਛੋਟਾ ਜੀਵ ਹੈ, ਇਸ ਕਰਕੇ ਉਹਦਾ ਜ਼ਿਕਰ ਕੀਤਾ ਜਾਂਦਾ ਹੈ। ਤੇ ਸਭ ਤੋਂ ਵੱਡਾ ਜੀਵ ਹੈ ਹਾਥੀ, ਤੇ ਬਾਕੀ ਸਾਰੀਆਂ ਜੂਨਾਂ ਉਹਨਾਂ ਦੇ ਵਿਚਕਾਰ ਆ ਜਾਂਦੀਆਂ ਨੇ ਸੈਂਟਰ 'ਚ, ਕਿਸੇ ਦਾ ਸਰੀਰ ਵੱਡਾ, ਕਿਸੇ ਦਾ ਛੋਟਾ। ਤਾਂਹੀਓ ਸਿਆਣੇ ਕਹਿੰਦੇ ਹਾਥੀ ਦੀ ਪੈੜ 'ਚ ਸਾਰੀਆਂ ਹੀ ਪੈੜਾਂ ਆ ਜਾਂਦੀਆਂ ਨੇ। ਇਸ ਕਰਕੇ ਕਲਗੀਧਰ ਪਾਤਸ਼ਾਹ ਵੀ ਇੱਥੇ ਜ਼ਿਕਰ ਕਰਦੇ ਨੇ, ਚੀਟੀ ਤੇ ਕੁੰਚਰ ਅਸਥੂਲਾ। ਹੇ ਵਾਹਿਗੁਰੂ, ਤੂੰ ਕੀੜੀ ਤੋਂ ਲੈ ਕੇ ਹਾਥੀ ਤੱਕ ਸਭ ਉੱਤੇ ਨਜ਼ਰ ਰੱਖ ਰਿਹਾ ਹੈ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਸਾਰਿਆਂ ਦੇ ਉੱਤੇ ਤੇਰੀ ਕਿਰਪਾ ਬਣੀ ਹੋਈ ਹੈ। ਸਭ ਪਰ ਕਿਰਪਾ ਦ੍ਰਿਸ਼ਟ, ਦ੍ਰਿਸ਼ਟ ਕਹਿੰਦੇ ਨੇ ਨਿਗਾਹ ਨੂੰ, ਦ੍ਰਿਸ਼ਟੀ ਨੂੰ। ਕਰ ਫੂਲਾ, ਹੇ ਵਾਹਿਗੁਰੂ, ਤੂੰ ਸਾਰਿਆਂ ਵੱਲ ਵੇਖ ਵੇਖ ਕੇ ਫੂਲਾ, ਫੂਲੇ ਦਾ ਭਾਵ ਹੁੰਦਾ ਫੁੱਲਣਾ, ਹੱਸਣਾ। ਤੂੰ ਸਭ ਵੱਲ ਵੇਖ ਵੇਖ ਕੇ ਹੱਸ ਰਿਹਾ ਹੈ, ਇਹ ਤੇਰੀਆਂ ਖੇਡਾਂ ਨੇ, ਤੇਰੀ ਮੌਜ ਹੈ।
ਤੂੰ ਦੇਖ ਰਿਹਾ ਹੈ ਵੀ ਮੈਂ ਸਾਜਿਆ ਕੀ ਬਣਾਉਣ ਕਰਨ ਵਾਸਤੇ ਸੀ ਤੇ ਕਰ ਕੀ ਰਿਹਾ। ਹੁਣ ਕਈ ਵਾਰੀ ਸਾਹਮਣੇ ਵਾਲਾ ਬੰਦਾ ਕਹਿੰਦਾ ਜੀ ਇਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਇਹਦੇ ਨਾਲ ਚਤਰਾਈ ਕਰ ਰਿਹਾ। ਹੁਣ ਆਪਾਂ ਕਹਿੰਦੇ ਘਰ ਦਾ ਭੇਤੀ ਲੰਕਾ ਢਾਉਂਦਾ ਹੈ। ਕਈ ਵਾਰੀ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਭੇਤ ਦੇ ਕੇ ਭੇਤ ਲੈ ਕੇ ਫਿਰ ਅੱਗੇ ਭੇਤ ਦੇਣਗੇ, ਬਰਬਾਦ ਕਰਨ ਤੱਕ ਜਾਂਦੇ ਨੇ। ਪਰ ਰੱਬ ਹੈ ਜਿਹੜਾ ਉਹ ਸਾਰਾ ਕੁਝ ਵੇਖ ਰਿਹਾ। ਕਹਿੰਦਾ ਮੈਨੂੰ ਕਰਨ ਕੀ ਭੇਜਿਆ ਸੀ ਤੇ ਕਰ ਕੀ ਰਿਹਾ। ਉਹ ਸਾਰੀ ਜ਼ਿੰਦਗੀ ਇਹੋ ਕੁਝ ਕਰਦਿਆਂ ਦੀ ਲੰਘ ਜਾਂਦੀ ਹੈ, ਪਰ ਆਖਰਕਾਰ ਮਿਲਦਾ ਕੀ ਆ? ਚੱਲੇ ਜੁਆਰੀ ਦੋਏ ਹੱਥ ਚਾਰ, ਖਾਲੀ ਚੱਲੇ ਧਣੀ ਸਿਉ ਟਿੱਬੇ ਜੋ ਮੇਹਾ। ਅੰਤਕਾਰ ਉਹਨਾਂ ਨੂੰ ਹਾਰ ਕੇ ਜਾਣਾ ਪੈਂਦਾ ਹੈ। ਇਸ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਬਾਣੀ ਦੇ ਦੁਆਰਾ ਸਮਝਾਉਂਦੇ ਨੇ, ਭਾਈ ਉਸ ਰੱਬ ਦੀ ਰਜ਼ਾ ਵਿੱਚ ਆਈਏ, ਉਹਦੇ ਭਾਣੇ ਵਿੱਚ ਆਈਏ, ਜਿਸ ਨੇ ਸਾਰੀ ਦੁਨੀਆ ਨੂੰ ਬਣਾਇਆ ਹੈ, ਜਿਹੜਾ ਆਦਿ ਤੋਂ ਲੈ ਕੇ ਇੱਕ ਹੈ, ਜਿਹਨੇ ਦੇਵੀ ਦੇਵਤਿਆਂ ਨੂੰ ਘੜਿਆ, ਜਿਹੜਾ ਸੇਵਕਾਂ ਤੋਂ ਲੈ ਕੇ ਵੱਡੇ ਵੱਡਿਆਂ ਨੂੰ ਸੁੱਖ ਦਿੰਦਾ ਹੈ, ਕਲਿਆਣ ਕਰਦਾ ਹੈ, ਸ਼ਤਰੂਆਂ ਨੂੰ ਪਲਾਂ ਵਿੱਚੋਂ ਦੀ ਮਾਰ ਦਿੰਦਾ ਹੈ, ਜਿਹੜਾ ਘਟ ਘਟ ਕੇ ਅੰਦਰ ਦੀ ਜਾਣਦਾ ਹੈ, ਉਸ ਰੱਬ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਵਿੱਚ ਆਈਏ। ਕਿਉਂਕਿ ਪਰਮੇਸ਼ਰ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਉਹ ਸਾਰਿਆਂ ਵੱਲ ਨਜ਼ਰ ਮਾਰ ਮਾਰ ਕੇ ਹੱਸ ਰਿਹਾ ਹੈ। ਸੰਤਨ ਦੁੱਖ ਪਾਏ ਤੇ ਦੁਖੀ। ਹੁਣ ਇਹ ਬਾਰ੍ਹਵੀਂ ਪੌੜੀ ਹੈ, ਇੱਥੇ ਮਹਾਰਾਜ ਕਹਿੰਦੇ ਸੰਤਨ ਦੁੱਖ ਪਾਏ ਤੇ ਦੁਖੀ। ਜਿਹੜਾ ਬੰਦਾ, ਜਿਹੜਾ ਕੋਈ ਮਨੁੱਖ ਸਾਧੂਆਂ ਨੂੰ, ਸੰਤਾਂ ਨੂੰ ਦੁਖੀ ਕਰਦਾ ਹੈ, ਕਹਿੰਦੇ ਸੰਤਨ ਦੁੱਖ ਪਾਏ।